ਮੈਂ ਅਕਸਰ ਗੁਰਮੁਖ ਬੇਨਤੀ ਕਰਦਾ ਹੁੰਨਾ, ਜੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਤੁਹਾਨੂੰ ਤਾਕਤ ਬਖਸ਼ੀ ਹੈ, ਉਹ ਤਾਕਤ ਦੇ ਹੁੰਦਿਆਂ ਫਿਰ ਭਲਾ ਕਰੋ, ਕਲਮ ਬਖਸ਼ੀ ਹੈ ਭਲਾ ਕਰੋ। ਫਿਰ ਗੁਰਵਾਲੀ ਵਾਲੇ ਮਹਾਂਪੁਰਖ ਬਚਨ ਕਰਿਆ ਕਰਦੇ ਸਨ, ਕਹਿੰਦੇ ਕੋਈ ਰਾਜਾ ਸੀ, ਉਹਦਾ ਪੁੱਤਰ, ਉਹਦੇ ਨਾਲ ਦੋ ਮਿੱਤਰ ਸਨ। ਇੱਕ ਦਿਨ ਰਾਜੇ ਦਾ ਪੁੱਤਰ ਆਖਣ ਲੱਗਾ ਕਿ ਮੈਨੂੰ ਕੋਈ ਦਿਨਾਂ ਨੂੰ ਰਾਜ ਭਾਗ ਮਿਲ ਜਾਣਾ ਹੈ, ਮੇਰੇ ਪਿਤਾ ਰਾਜੇ ਨੇ ਮੈਨੂੰ ਇਹ ਗੱਲ ਆਖੀ ਹੈ, ਤੈਨੂੰ ਫਲਾਣੀ ਤਰੀਕ ਨੂੰ ਰਾਜ ਭਾਗ ਮੈਂ ਦੇ ਦੇਣਾ ਹੈ। ਇਹ ਗੱਲ ਸੁਣਿਓ, ਧਿਆਨ ਦਿਓ ਹੁਣ। ਰਾਜ ਭਾਗ ਦੇ ਹੁੰਦਿਆਂ ਕਿਵੇਂ ਸੰਗਤ ਦਾ ਭਲਾ ਕਰਨਾ, ਕਿਵੇਂ ਸੰਗਤਾਂ ਗੁਰਮੁਖੋ ਸੰਗਤਾਂ ਦੀ ਖੁਸ਼ੀਆਂ ਲੈਣੀਆਂ ਨੇ। ਭਾਗਾਂ ਵਾਲਿਓ, ਉਹ ਮਿੱਤਰ ਦੋਵੇਂ ਫਿਰ ਪਿੱਛੇ ਚਲੇ ਗਏ। ਉਹਨੇ ਬੁਲਾਇਆ ਵੀ ਪਿੱਛੇ ਕਿਉਂ ਚਲੇ ਗਏ ਤੁਸੀਂ? ਆਖਿਆ ਤੂੰ ਕੋਈ ਦਿਨ ਰਾਜਾ ਬਣ ਜਾਣਾ, ਤੇਰੀ ਸਾਡੀ ਕਾਹਦੀ ਮਿੱਤਰਤਾ, ਤੇਰੀ ਸਾਡੀ ਕਾਹਦੀ ਮਿੱਤਰਤਾ, ਤੂੰ ਕੁਝ ਦਿਨ ਰਾਜਾ ਬਣ ਜਾਣਾ, ਅਸੀਂ ਉਦਾਂ ਦੇ ਉਦਾਂ ਹੀ। ਉਹਨੇ ਆਖਿਆ ਨਹੀਂ, ਐਸੀ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਇੱਕ ਵਾਅਦਾ ਕਰਦਾ। ਵਾਅਦਾ ਸੁਣਿਓ ਹੁਣ, ਮੈਂ ਤੁਹਾਨੂੰ ਬਚਨ ਕਰਦਾ, ਤੁਹਾਡੇ ਨਾਲ ਵਾਅਦਾ ਕਰਦਾ, ਜਦੋਂ ਮੈਂ ਰਾਜਾ ਬਣਾਂਗਾ, ਰਾਜਗੱਦੀ ਤੇ ਬੈਠਾਂਗਾ, ਤੁਹਾਨੂੰ ਇੱਕ ਇੱਕ ਦਿਨ ਰਾਜਾ ਬਣਾਵਾਂਗਾ ਮੈਂ। ਗੱਜ ਕੇ ਆਖੋ ਸਤਨਾਮ, ਆਖੋ ਧੰਨ ਗੁਰੂ ਰਾਮਦਾਸ ਜੀ। ਉਹ ਗੁਰਮੁਖ ਦਿਨ ਆਇਆ, ਉਹਨੂੰ ਰਾਜ ਭਾਗ ਮਿਲ ਗਿਆ। ਹੁਣ ਦੋਵੇਂ ਮਿੱਤਰ ਆਪੋ ਆਪਣਾ ਕਾਰੋਬਾਰ ਕਰਦੇ ਨੇ। ਇੱਕ ਦਿਨ ਦੋਵੇਂ ਇਕੱਠੇ ਹੁੰਦੇ ਨੇ। ਉਹ ਦੋਵੇਂ ਸਲਾਹ ਕਰਦੇ, ਕਹਿੰਦੇ ਜਿਹੜਾ ਸਾਡਾ ਮਿੱਤਰ ਰਾਜਾ ਬਣਿਆ ਹੈ, ਉਹਨੇ ਸਾਨੂੰ ਆਖਿਆ ਸੀ ਕਿ ਇੱਕ ਇੱਕ ਦਿਨ ਤੁਹਾਨੂੰ ਮੈਂ ਰਾਜ ਭਾਗ ਦੇਵਾਂਗਾ, ਇੱਕ ਇੱਕ ਦਿਨ ਤੁਹਾਨੂੰ ਮੈਂ ਰਾਜ ਭਾਗ ਦੇਵਾਂਗਾ। ਆਓ ਜਾ ਕੇ ਉਹਨੂੰ ਪੁੱਛੀਏ ਕਿ ਸਾਡਾ ਰਾਜ ਭਾਗ ਕਿੱਥੇ ਗਿਆ। ਉਹ ਦੋਵੇਂ ਰਾਜੇ ਦੇ ਕੋਲ ਜਾਂਦੇ ਨੇ, ਕਹਿੰਦੇ ਤੂੰ ਸਾਡੇ ਨਾਲ ਵਾਅਦਾ ਕੀਤਾ ਸੀ ਮਿੱਤਰਾ, ਹੁਣ ਰਾਜ ਭਾਗ ਦੇ ਇੱਕ ਦਿਨ। ਹੁਣ ਗੁਰਮੁਖੋ, ਹੁਣ ਇੱਕ ਨੂੰ ਤਰੀਕ ਮਿੱਥੀ, ਫਲਾਣੀ ਤਰੀਕ ਨੂੰ ਤੂੰ ਰਾਜ ਲੈ। ਉਹਨੇ ਭਾਗਾਂ ਵਾਲਿਓ ਰਾਜ ਤੇ ਬੈਠਾ, ਰਾਜ ਤੇ ਬੈਠ ਸੇ ਆਖਿਆ ਫਲਾਣੇ ਇਲਾਕੇ ਖੂਹ ਪਟਾ ਦਿਓ, ਇੱਥੇ ਆਹ ਸੇਵਾ ਕਰੋ, ਆ ਫਲਾਣੀ ਚੀਜ਼ ਪਾਸ, ਇੱਥੇ ਇੰਨੇ ਨਲਕੇ ਲਵਾ ਦਿਓ, ਇੰਨੇ ਗਰੀਬ ਬੱਚਿਆਂ ਦੇ ਵਿਆਹ ਕਰਵਾ ਦਿਓ, ਇਹਨਾਂ ਨੂੰ ਮਕਾਨ ਬਣਾ ਦਿਓ। ਸਵੇਰ ਤੋਂ ਲੈ ਕੇ ਸ਼ਾਮ ਤੱਕ ਭਲਾ ਕਰਦਾ ਰਿਹਾ। ਹੁਣ ਵਾਰੀ ਆ ਗਈ ਦੂਸਰੇ ਦੀ, ਉਹਨੂੰ ਸੰਗਤ ਸੀ ਮਾਰੀ ਗੁਰਮੁਖੋ। ਵਾਰੀ ਆ ਗਈ ਦੂਸਰੇ ਦੀ, ਉਹ ਦੂਸਰੇ ਦੀ ਵਾਰੀ, ਉਹਨੂੰ ਰਾਤ ਨੂੰ ਪਤਾ ਲੱਗਾ ਸਵੇਰੇ ਮੈਂ ਰਾਜਾ ਬਣਨਾ, ਸਾਰਾ ਦਿਨ ਰਾਜਾ ਬਣਨਾ। ਉਹਦੇ ਰਿਸ਼ਤੇਦਾਰ ਕਹਿੰਦੇ ਵੀ ਤੂੰ ਸਵੇਰੇ ਰਾਜਾ ਬਣਨਾ। ਕਹਿੰਦਾ ਮੈਂ ਰਾਜਾ ਬਣਨਾ। ਐਡੀ ਖੁਸ਼ੀ ਇਹਨੂੰ, ਰਾਤ ਸ਼ਰਾਬ ਪੀ ਗਿਆ ਜੀ, ਨਸ਼ਾ ਕਰੀ ਗਿਆ ਰਾਤ, ਸਾਰੀ ਰਾਤ ਸ਼ਰਾਬ ਪੀਂਦਾ ਰਿਹਾ ਚਾਅ ਦੇ ਵਿੱਚ। ਸਵੇਰੇ ਗੜਗੁੰਦ ਡਿੱਗਾ ਹੋਇਆ, ਰਿਸ਼ਤੇਦਾਰਾਂ ਚੁੱਕ ਕੇ ਉਹਨੂੰ ਰਾਜ ਭਾਗ ਤੇ ਬਿਠਾਇਆ ਜੀ। ਹੁਣ ਧਿਆਨ ਦਿਓ, ਰਿਸ਼ਤੇਦਾਰਾਂ ਚੁੱਕ ਕੇ ਉਹਨੂੰ ਰਾਜ ਭਾਗ ਤੇ ਸਿੰਘਾਸਨ ਤੇ ਬਿਠਾਇਆ ਉਹਨੂੰ।
ਥੋੜੀ ਜਿਹੀ ਹੋਸ਼ ਆਈ ਗੁਰਮੁਖੋ, ਕਹਿੰਦਾ ਮੈਂ ਰਾਜਾ ਬਣ ਗਿਆ, ਸਿੰਘਾਸਨ ਤੇ ਬੈਠਾ ਪਿਆ, ਮੇਰੀ ਮਰਜ਼ੀ ਚੱਲਦੀ ਹੈ, ਜਾਓ ਨਸ਼ਾ ਲਿਆਓ। ਫਿਰ ਭਾਗਾਂ ਵਾਲੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ। ਇੰਨਾ ਨਸ਼ਾ ਕੀਤਾ, ਫਿਰ ਉੱਥੇ ਸਿੰਘਾਸਨ ਤੇ ਡਿੱਗ ਪਿਆ। ਸਵੇਰ ਤੋਂ ਰਾਤ ਪੈ ਗਈ ਗੁਰਮੁਖੋ, ਜਿਵੇਂ ਚੁੱਕ ਕੇ ਸਿੰਘਾਸਨ ਤੇ ਬਿਠਾਇਆ ਸੀ ਰਾਜ ਭਾਗ ਤੇ, ਉਦਾਂ ਚੁੱਕ ਕੇ ਥੱਲੇ ਲਾ ਦਿੱਤਾ। ਵੇਖੋ, ਰਾਜ ਭਾਗ ਹੁੰਦਿਆਂ ਕੁਝ ਸਵਾਰ ਨਹੀਂ ਸੀਗਾ। ਕਿਉਂ? ਸੰਗਤ ਮਾੜੀ ਸੀ, ਸੋਝੀ ਨਹੀਂ ਸੀ। ਜਿਨ੍ਹਾਂ ਨੂੰ ਸੋਝੀ ਹੋਵੇ ਗੁਰਮੁਖੋ, ਜਿਨ੍ਹਾਂ ਅੰਦਰ ਸਿਆਣਪ ਹੋਵੇ, ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋਵੇ, ਉਹ ਰਾਜ ਭਾਗ ਲੈ ਕੇ ਸਾਰਿਆਂ ਦੇ ਕਾਰਜ ਸਵਾਰਦੇ ਨੇ, ਸੰਗਤਾਂ ਦੀਆਂ ਖੁਸ਼ੀਆਂ ਲੈਂਦੇ ਨੇ। ਪਰ ਜਿਨ੍ਹਾਂ ਕੋਲ ਸੋਝੀ ਨਾ ਹੋਵੇ ਗੁਰਮੁਖੋ, ਉਹ ਫਿਰ ਰਾਜ ਭਾਗ ਤੇ ਬੈਠ ਕੇ ਕੁਝ ਨਹੀਂ ਸਵਾਰਦੇ, ਸਗੋਂ ਬਦ ਦੁਆਵਾਂ ਲੈਂਦੇ ਨੇ। ਰਾਜ ਭਾਗ ਤੇ ਬੈਠ ਕੇ ਅਸੀਸਾਂ ਲੈਣੀ।